ਆ ਜਾ।
ਅਸੀਂ ਆਪਦੇ ਆਗੂ ਭੇਜਨੇ।
ਤੇ ਘਬਰਾ ਨਾ ਮੇਰੇ ਵੀਰ, ਤੂੰ ਆਗੂ ਹੀ ਐ। ਚੱਲ
ਓਏ ਓ ਬਾਈ,
ਤੁਸੀਂ ਦੇਖ ਰਹੇ ਹੋ ਇਸ ਟਾਈਮ ਜੋ ਕਿ ਮਾਹੌਲ ਗਮਰਾ ਗਿਆ, ਜਿੱਥੇ ਕਿ ਤੁਹਾਨੂੰ ਦਿਖਾ ਰਿਹਾ ਕਿ ਪੁਲਿਸ ਪ੍ਰਸ਼ਾਸਨ।
ਵਿਅਕਤੀ ਦੇ ਉੱਪਰ ਜਿਹੜਾ ਲਾਠੀਚਾਰਜ ਕੀਤਾ ਗਿਆ, ਫੜ ਕੇ ਜਿਹੜਾ ਲਿਜਾਇਆ ਜਾ ਰਿਹਾ, ਜਿੱਥੇ ਧਰਨਾ ਲੱਗਿਆ ਸੀ ਉੱਥੇ।
ਇੱਕ ਮੈਂ ਜਾ ਰਿਹਾ, ਉਹ ਮੈਨੂੰ ਗੱਲ ਪੈਂਦਾ, ਮੇਰੇ ਗੱਲ ਪੈਂਦਾ ਦਾ ਪੱਖ ਨਾ ਲਓ ਯਾਰ। ਸਾਰੇ ਮੇਰੇ ਫਿਰ ਸਾਨੂੰ ਵੀ ਗੁੱਸਾ ਆਊਗਾ ਹੀ। ਅਸੀਂ ਤੁਹਾਡੀ ਹਿਫਾਜ਼ਤ ਲਈ ਖੜੇ ਆ, ਸਾਡੇ ਗਲ ਪੈਣਗੇ ਯਾਰ। ਉਹਨੂੰ ਬੁਲਾਵੀਂ ਮੁੰਡੇ ਨੂੰ ਇੱਕ ਮਿੰਟ।
ਬੁਲਾ ਯਾਰ, ਬੁਲਾ ਲਓ।
ਉਹਨੂੰ ਬੁਲਾ ਯਾਰ। ਇਹਨੂੰ ਮੁੰਡੇ ਨੂੰ ਲਿਆ ਉਰੇ। ਕੀ ਨਾਂ ਕਾਕਾ ਤੇਰਾ?
ਸੁਰਿੰਦਰ ਕੁਮਾਰ।
ਤੂੰ ਕੀ ਕਿਹਾ ਸੀ ਮੈਨੂੰ?
ਮੈਂ ਕਿਹਾ ਮੇਰੇ ਡੈਡੀ ਹੱਥ ਨਾਲ ਆਇਆ ਉਹ, ਮੈਂ ਕਿਹਾ ਉਹ ਡੈਡੀ ਹੱਥ ਨਾਲ ਆਇਆ। ਨਹੀਂ ਯਾਰ, ਆਪਾਂ ਕੋ ਲੜਨਾ ਥੋੜਾ ਹੈ।
ਆਹੀ ਤਾਂ ਗੱਲਾਂ।
ਤਾਂ ਬਾਈ ਨੇ ਮੈਨੂੰ ਗਾਲ ਕੱਢੀ ਇੱਥੇ।
ਯਾਰ, ਗਾਲ ਨਹੀਂ ਕੱਢੀ।
ਉਹ ਬਾਈ ਤੁਸੀਂ ਨਹੀਂ ਕੱਢੀ, ਉਹ ਬਾਈ ਨੇ ਕੱਢੀ।
ਅਸੀਂ ਨਹੀਂ ਕੱਢਾਂਗੇ। ਫਿਰ ਮੈਨੂੰ ਤੂੰ ਆਇਆ ਕਿਉਂ ਬੋਲਣ ਡਿਆ? ਸਾਡੇ ਹੱਥੀ ਨਹੀਂ ਤੁਹਾਨੂੰ, ਤੁਹਾਡੀ ਖਾਤਰ ਹੀ ਬੈਠੇ ਆ।
ਮੈਂ ਕਿਹਾ ਵੀਰੇ ਮੈਂ
ਤੁਹਾਡੀ ਖਾਤਰ ਹੀ ਬੈਠੇ ਵੀ ਸਾਨੂੰ ਬੋਲੋਗੇ ਤੁਸੀਂ? ਤੂੰ ਬੇਟਾ ਜਾ ਘਰੇ ਜਾ। ਆਓ ਆਓ, ਚਲੋ ਅਸੀਂ ਉੱਥੇ ਲੈ ਚੱਲਦੇ ਆ। ਅਸੀਂ ਉਹ ਉੱਥੇ ਹੀ ਆ। ਇਹ ਥੋੜਾ ਹੁਣ ਸਾਨੂੰ ਗਾਲਾਂ ਕਢਾਉਂਗੇ ਤੁਸੀਂ। ਉਠਾਓ ਯਾਰ।
ਚਲੋ ਪਿੱਛੇ ਹੋ ਜਾਓ, ਪਿੱਛੇ ਹੋ ਜਾਓ ਯਾਰ।